ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਸੀਂ ਥੰਬਨੇਲ ਦੇਖਿਆ, ਅੱਜ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਬਾਰੇ। ਕੌਣ ਸੀ ਉਹ ਦੋ ਭਰਾ ਜਿਨ੍ਹਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਹਮਲਾ ਕੀਤਾ? ਇਹਨਾਂ ਦੋਨਾਂ ਨੂੰ ਕਿਸ ਨੇ ਭੇਜਿਆ ਸੀ? ਕਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ ਕੇ ਅਕਾਲ ਪੁਰਖ ਕੋਲ ਜਾ ਬਿਰਾਜੇ ਸਨ? ਸਿੱਖਾਂ ਨਾਲ ਗੁਰੂ ਸਾਹਿਬ ਨੇ ਅਖੀਰਲੇ ਸਮੇਂ ਕੀ ਗੱਲਾਂ ਕੀਤੀਆਂ? ਗੁਰੂ ਸਾਹਿਬ ਦੁਆਰਾ ਕਹੇ ਗਏ ਸਿੱਖਾਂ ਨੂੰ ਅਖੀਰਲੇ ਬੋਲ ਕੀ ਸਨ? ਕੀ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਵੇਲੇ ਚਮਤਕਾਰ ਹੋਇਆ ਸੀ? ਕੀ ਕੁਝ ਲਿਖਿਆ ਹੈ ਇਤਿਹਾਸਕਾਰਾਂ ਨੇ? ਕੀ ਸੱਚ ਹੈ, ਕੀ ਝੂਠ ਹੈ? ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਵੈਸੇ ਤਾਂ ਇਤਿਹਾਸਕਾਰਾਂ ਦੀ ਅਲੱਗ-ਅਲੱਗ ਰਾਏ ਹੈ, ਪਰ ਜ਼ਿਆਦਾਤਰ ਇਤਿਹਾਸਕਾਰ ਇਹੀ ਦੱਸਦੇ ਹਨ ਇਹ ਦੋ ਭਰਾ ਗੁੱਲ ਖਾਨ ਅਤੇ ਅਤਾਉੱਲਾ ਖਾਨ ਵਜ਼ੀਰ ਖਾਨ ਦੁਆਰਾ ਹੀ ਭੇਜੇ ਗਏ ਸਨ। ਇਹ ਦੋਵੇਂ ਪਠਾਨ ਸੀ। ਵਜ਼ੀਰ ਖਾਨ ਨੇ ਇਹਨਾਂ ਨੂੰ ਬਹੁਤ ਵੱਡੇ ਵੱਡੇ ਲਾਲਚ ਦਿੱਤੇ। ਇਹ ਦੋਵੇਂ ਗੁਰੂ ਸਾਹਿਬ ਕੋਲ ਜਾਣ ਤੋਂ ਪਹਿਲਾਂ ਸਰਹੰਦ ਤੋਂ ਪਹਿਲਾਂ ਮਾਤਾ ਸੁੰਦਰੀ ਜੀ ਕੋਲ ਆਏ ਸੀ। ਉਦੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਤਾ ਟਿਕਾਣਾ ਲੈ ਕੇ ਇਹ ਪਹੁੰਚੇ ਸੀ ਨੰਦੇੜ ਦੀ ਧਰਤੀ ਤੇ। ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਇਹਨਾਂ ਨੇ ਪਹਿਲਾਂ ਹੀ ਨਹੀਂ ਜਾ ਕੇ ਹਮਲਾ ਕੀਤਾ, ਇਹਨਾਂ ਨੇ ਪਹਿਲਾਂ ਸਭ ਤੋਂ ਵਿਸ਼ਵਾਸ ਜਿੱਤਿਆ। ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਜਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਕੋਈ ਕੰਮ ਕਹਿੰਦੇ ਸੀ ਤਾਂ ਇਹ ਸਭ ਤੋਂ ਪਹਿਲਾਂ ਉੱਠ ਕੇ ਆਉਂਦੇ ਸਨ। ਹੁਣ ਸਭ ਤੋਂ ਵੱਡੀ ਗੱਲ ਹੈ, ਇਹ ਹਮਲਾ ਕਿਵੇਂ ਕਰਦੇ ਹਨ? ਉਸ ਦਿਨ ਕੀ ਹੋਇਆ ਸੀ? ਸ਼ਾਮ ਦਾ ਟਾਈਮ ਸੀ। ਰਹਿਰਾਸ ਸਾਹਿਬ ਜੀ ਦੇ ਪਾਠ ਸੰਪੂਰਨ ਹੋਣ ਤੋਂ ਬਾਅਦ ਸਾਰੀ ਸੰਗਤ ਆਪਣੇ ਆਪਣੇ ਟਿਕਾਣਿਆਂ ਤੇ ਜਾਂ ਆਪਣੇ ਘਰਾਂ ਨੂੰ ਚਲੀ ਗਈ। ਗੁਰੂ ਸਾਹਿਬ ਵੀ ਆਪਣੇ ਤੰਬੂ ਵਿੱਚ ਆ ਗਏ ਅਤੇ ਆਰਾਮ ਫਰਮਾਉਣ ਲੱਗੇ। ਕਈ ਇਤਿਹਾਸਕਾਰ ਇਹ ਵੀ ਲਿਖਦੇ ਹਨ ਕਿ ਇਹ ਦੋਵੇਂ ਭਰਾ ਗੁੱਲ ਖਾਨ ਤੇ ਅਤਾਉੱਲਾ ਖਾਨ ਗੁਰੂ ਸਾਹਿਬ ਦੇ ਤੰਬੂ ਵੱਲ ਉਹਨਾਂ ਦੇ ਪਿੱਛੇ ਪਿੱਛੇ ਦੱਬੇ ਪੈਰੀ ਚਲੇ ਗਏ। ਤੇ ਕਈ ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਗੁਰੂ ਸਾਹਿਬ ਦੇ ਤੰਬੂ ਵਿੱਚ ਇੱਕ ਸਿੰਘ ਮੌਜੂਦ ਸੀ, ਜਿਸ ਨੂੰ ਗੁਰੂ ਸਾਹਿਬ ਨੇ ਕਿਸੇ ਕੰਮ ਲਈ ਤੰਬੂ ਤੋਂ ਬਾਹਰ ਭੇਜ ਦਿੱਤਾ ਸੀ। ਉਸ ਟਾਈਮ ਫਿਰ ਇਹਨਾਂ ਦੋਵਾਂ ਭਰਾਵਾਂ ਨੂੰ ਮੌਕਾ ਮਿਲਿਆ ਗੁਰੂ ਸਾਹਿਬ ਤੇ ਹਮਲਾ ਕਰਨ ਦਾ। ਗੁਰੂ ਸਾਹਿਬ ਜਦੋਂ ਆਰਾਮ ਫਰਮਾ ਰਹੇ ਸੀ ਤਾਂ ਗੁੱਲ ਖਾਨ ਨੇ ਖੰਜਰ ਕੱਢਿਆ ਤੇ ਬਹੁਤ ਹੀ ਜ਼ੋਰ ਨਾਲ ਗੁਰੂ ਸਾਹਿਬ ਤੇ ਹਮਲਾ ਕੀਤਾ। ਇਤਿਹਾਸਕਾਰ ਦੱਸਦੇ ਹਨ ਕਿ ਖੰਜਰ ਗੁਰੂ ਸਾਹਿਬ ਦੇ ਖੱਬੀ ਸਾਈਡ ਤੇ ਦਿਲ ਤੋਂ ਥੱਲੇ ਵੱਖੀ ਵਿੱਚ ਲੱਗਿਆ ਸੀ। ਖੰਜਰ ਲੱਗਣ ਸਾਰ ਹੀ ਖੂਨ ਵਗਣਾ ਸ਼ੁਰੂ ਹੋ ਗਿਆ। ਇੰਨੇ ਜ਼ੋਰ ਨਾਲ ਖੰਜਰ ਮਾਰਿਆ ਸੀ ਗੁੱਲ ਖਾਨ ਨੇ, ਕਈ ਇਤਿਹਾਸਕਾਰ ਦੱਸਦੇ ਹਨ ਕਿ ਅੰਤੜੀਆਂ ਤੱਕ ਚੀਰ ਦਿੱਤੀਆਂ ਸੀ ਗੁਰੂ ਸਾਹਿਬ ਦੀਆਂ। ਬਹੁਤ ਡੂੰਘਾ ਜ਼ਖਮ ਸੀ। ਜਦੋਂ ਉਹ ਦੂਜਾ ਵਾਰ ਕਰਨ ਲੱਗਿਆ ਤਾਂ ਗੁਰੂ ਸਾਹਿਬ ਨੇ ਖੱਬੇ ਹੱਥ ਨਾਲ ਉਸ ਦਾ ਗਲਾਵਾ ਫੜਿਆ ਤੇ ਸੱਜੇ ਹੱਥ ਨਾਲ ਆਪਣੇ ਸਿਰਹਾਣੇ ਪਈ ਤੇਗ ਚੱਕ ਕੇ ਉਸ ਦੇ ਗਰਦਨ ਤੇ ਮਾਰੀ ਤੇ ਉਸ ਦੀ ਗਰਦਨ ਲਾਹਤੀ। ਜਿਹੜਾ ਬਾਹਰ ਖੜਿਆ ਸੀ ਉਹ ਇਹ ਦੇਖ ਕੇ ਉੱਥੋਂ ਭੱਜ ਗਿਆ। ਤਾਂ ਇਤਿਹਾਸਕਾਰ ਇਹ ਦੱਸਦੇ ਹਨ ਕਿ ਫਿਰ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਆਵਾਜ਼ ਲਗਾਈ। ਜਦੋਂ ਸਿੰਘ ਤੰਬੂ ਦੇ ਅੰਦਰ ਆਏ ਤਾਂ ਉਹਨਾਂ ਨੇ ਗੁਰੂ ਸਾਹਿਬ ਦਾ ਚਿੱਟਾ ਬਾਣਾ ਲਹੂ ਲੁਹਾਨ ਦੇਖਿਆ ਤਾਂ ਉਹ ਘਬਰਾ ਗਏ। ਗੁਰੂ ਸਾਹਿਬ ਦੇ ਪਲੰਘ ਤੋਂ ਵੀ ਥੱਲੇ ਖੂਨ ਚੋ ਰਿਹਾ ਸੀ, ਪਰ ਇਤਿਹਾਸਕਾਰ ਲਿਖਦੇ ਹਨ ਗੁਰੂ ਸਾਹਿਬ ਬੜੇ ਹੌਸਲੇ 'ਚ ਸੀ। ਇਤਿਹਾਸਕਾਰ ਲਿਖਦੇ ਹਨ ਗੁਰੂ ਸਾਹਿਬ ਨੇ ਇੱਕ ਹੱਥ ਨਾਲ ਜ਼ਖਮ ਫੜਿਆ ਹੋਇਆ ਸੀ ਤੇ ਖੂਨ ਰੋਕ ਰਹੇ ਸਨ। ਜਿਹੜਾ ਦੂਸਰਾ ਭੱਜਿਆ ਜਾ ਰਿਹਾ ਸੀ ਪਠਾਣ, ਸਿੱਖਾਂ ਨੇ ਉਸ ਨੂੰ ਦਬੋਚ ਲਿਆ ਤੇ ਤਲਵਾਰਾਂ ਨਾਲ ਉੱਥੇ ਹੀ ਮਾਰਤਾ। ਫਿਰ ਇੱਕ ਅਮਰ ਸਿੰਘ ਨਾਂ ਦਾ ਜਰਾਹ ਬੁਲਾਇਆ ਗਿਆ, ਜੋ ਕਿ ਇੱਕ ਫੱਟ ਸਿਉਣ ਵਾਲਾ ਸੀ। ਉਹਨੇ ਆ ਕੇ ਉਹ ਗੁਰੂ ਸਾਹਿਬ ਦਾ ਫੱਟ ਸਿਉਂਤਾ। ਗੁਰੂ ਸਾਹਿਬ ਤੇ ਹਮਲੇ ਦੀ ਜਦ ਇਹ ਖਬਰ ਬਹਾਦਰ ਸ਼ਾਹ ਕੋਲ ਪਹੁੰਚੀ ਤਾਂ ਉਸ ਨੇ ਇਹ ਡਾਕਟਰ ਨਿਕੋਲਾਏ ਮਨੋਚੀ ਨੂੰ ਭੇਜਿਆ, ਜੋ ਬਹਾਦਰ ਸ਼ਾਹ ਦਾ ਪਰਸਨਲ ਡਾਕਟਰ ਸੀ। ਇਤਿਹਾਸਕਾਰ ਇਹ ਵੀ ਦੱਸਦੇ ਨੇ ਜਦੋਂ ਉਹ ਡਾਕਟਰ ਗੁਰੂ ਸਾਹਿਬ ਕੋਲ ਦੂਸਰੇ ਦਿਨ ਪਹੁੰਚਿਆ ਤਾਂ ਉਸਨੇ ਗੁਰੂ ਸਾਹਿਬ ਦਾ ਉਹ ਫੱਟ ਦੁਬਾਰੇ ਖੋਲ੍ਹਿਆ ਤੇ ਉਸ ਵਿੱਚ ਜੜੀਆਂ ਬੂਟੀਆਂ ਨਾਲ ਇਲਾਜ ਕਰਕੇ ਉਸ ਫੱਟ ਨੂੰ ਦੁਬਾਰੇ ਸਿਉਂਤਾ। ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਡਾਕਟਰ ਨਿਕੋਲਾਏ ਮਨੋਚੀ ਗੁਰੂ ਸਾਹਿਬ ਕੋਲ ਤਕਰੀਬਨ 12 ਦਿਨ ਰਿਹਾ ਤੇ ਉੱਥੇ ਹੀ ਗੁਰੂ ਸਾਹਿਬ ਦਾ ਇਲਾਜ ਕਰਦਾ ਰਿਹਾ। ਇਤਿਹਾਸਕਾਰ ਦੱਸਦੇ ਨੇ ਕਿ ਜੋ ਇਹ ਡਾਕਟਰ ਗੁਰੂ ਸਾਹਿਬ ਦਾ ਇਲਾਜ ਕਰ ਰਿਹਾ ਸੀ, ਇਸ ਦੇ ਇਲਾਜ ਤੋਂ ਬਾਅਦ ਗੁਰੂ ਸਾਹਿਬ ਦੀ ਤਬੀਅਤ ਵਿੱਚ ਬਹੁਤ ਹੀ ਸੁਧਾਰ ਹੋਣ ਲੱਗ ਗਿਆ ਸੀ। ਗੁਰੂ ਸਾਹਿਬ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੇ ਸੀ। ਹੁਣ ਇੱਥੇ ਅਲੱਗ-ਅਲੱਗ ਇਤਿਹਾਸਕਾਰਾਂ ਦੀ ਅਲੱਗ-ਅਲੱਗ ਰਾਏ ਹੈ। ਕਈ ਇਤਿਹਾਸਕਾਰ ਲਿਖਦੇ ਹਨ ਕਿ ਹਮਲੇ ਤੋਂ 2-3 ਦਿਨ ਦੇ ਗੈਪ ਤੋਂ ਬਾਅਦ ਹੀ ਗੁਰੂ ਸਾਹਿਬ ਨੇ ਉਹ ਤਿੱਲਾ ਚੜਾਇਆ ਕਮਾਨ ਤੇ, ਉਸ ਤੋਂ ਇੱਕ ਦਿਨ ਬਾਅਦ ਹੀ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ। ਹੁਣ ਪੁਰਾਣੇ ਇਤਿਹਾਸਕਾਰ ਕੀ ਲਿਖਦੇ ਨੇ ਕਿ 14 ਸਤੰਬਰ 1708 ਈਸਵੀ ਨੂੰ ਗੁਰੂ ਸਾਹਿਬ ਤੇ ਹਮਲਾ ਹੋਇਆ। ਅਗਲੇ ਦਿਨ ਡਾਕਟਰ ਨਿਕੋਲਾਈ ਮਲੋਚੀ ਆਇਆ ਤੇ ਉਸਨੇ ਇਲਾਜ ਸ਼ੁਰੂ ਕਰਤਾ। ਉਹ 26 ਸਤੰਬਰ ਤੱਕ ਗੁਰੂ ਸਾਹਿਬ ਕੋਲ ਰੁਕਿਆ ਰਿਹਾ। ਗੁਰੂ ਸਾਹਿਬ 10 ਸੋਨੇ ਦੀਆਂ ਮੋਹਰਾਂ ਹਰ ਰੋਜ਼ ਆਪਣੇ ਇਲਾਜ ਲਈ ਇਸ ਡਾਕਟਰ ਨੂੰ ਦਿੰਦੇ ਸੀ। ਉਸ ਤੋਂ 10 ਦਿਨ ਬਾਅਦ ਕਮਾਨ ਤੇ ਚਿੱਲਾ ਚੜਾਉਣ ਵਾਲੀ ਉਹ ਘਟਨਾ ਹੋਈ, ਜਿਸ ਕਰਕੇ ਗੁਰੂ ਸਾਹਿਬ ਦਾ ਉਹ ਜ਼ਖਮ ਦੁਬਾਰੇ ਖੁੱਲ ਗਿਆ। ਉਸੇ ਦਿਨ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦਿੱਤੀ ਤੇ ਜੋਤੀ ਜੋਤ ਸਮਾ ਗਏ। ਹੁਣ ਇਹ ਚਿੱਲਾ ਚੜਾਉਣ ਵਾਲੀ ਜਿਹੜੀ ਘਟਨਾ ਹੈ, ਇਸ ਬਾਰੇ ਵੀ ਕਈ ਇਤਿਹਾਸਕਾਰਾਂ ਦੀ ਅਲੱਗ-ਅਲੱਗ ਰਾਏ ਹੈ। ਕਈ ਇਤਿਹਾਸਕਾਰਾਂ ਨੇ ਇਹ ਲਿਖਿਆ ਕਿ ਲਾਹੌਰ ਤੋਂ ਸੰਗਤ ਆਈ ਗੁਰੂ ਸਾਹਿਬ ਲਈ ਨੌਟੰਕੀ ਕਮਾਨ ਲੈ ਕੇ, ਕਈਆਂ ਨੇ ਹੈਦਰਾਬਾਦ ਲਿਖਿਆ ਹੈ। ਕਈ ਇਤਿਹਾਸਕਾਰ ਇਹ ਲਿਖਦੇ ਹਨ ਕਿ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਦਾ ਹਾਲ-ਚਾਲ ਪੁੱਛਣ ਲਈ ਗੁਰੂ ਸਾਹਿਬ ਕੋਲ ਆਪਣੇ ਅਫਸਰ ਭੇਜੇ, ਉਸ ਵਿੱਚ ਤੋਹਫੇ ਵਜੋਂ ਗੁਰੂ ਸਾਹਿਬ ਨੂੰ ਨੌਟੰਕੀ ਕਮਾਨ ਭੇਜੀ ਗਈ, ਜਿਹਤੇ ਚਿੱਲਾ ਚੜਾਉਂਦੇ ਸਮੇਂ ਗੁਰੂ ਸਾਹਿਬ ਦਾ ਉਹ ਜ਼ਖਮ ਦੁਬਾਰੇ ਖੁੱਲ ਗਿਆ ਸੀ। ਹੁਣ ਇੱਥੇ ਅਲੱਗ-ਅਲੱਗ ਰਾਇਆਂ ਨੇ ਕਈ ਇਤਿਹਾਸਕਾਰਾਂ ਦੀਆਂ, ਪਰ ਉਹ ਚਿੱਲਾ ਚੜਾਉਣ ਵਾਲੀ ਘਟਨਾ ਹੋਈ ਜ਼ਰੂਰ ਸੀ। ਕਈ ਇਤਿਹਾਸਕਾਰ ਇਹ ਲਿਖਦੇ ਨੇ ਉਸ ਦਿਨ ਦੀਵਾਲੀ ਦਾ ਦਿਨ ਸੀ, ਤੇ ਸੰਗਤ ਦੂਰ ਦੂਰ ਤੋਂ ਆਈ ਹੋਈ ਸੀ। ਗੁਰੂ ਸਾਹਿਬ ਦਾ ਸ਼ਸਤਰਾਂ ਨਾਲ ਜਿਹੜਾ ਪ੍ਰੇਮ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਸਾਰੇ ਸ਼ਸਤਰ ਸਜਾਏ ਹੋਏ ਸੀ। ਉਹਨਾਂ ਸ਼ਸਤਰਾਂ ਦੇ ਵਿੱਚ ਇਹ ਨੌ ਟੰਕੀ ਕਮਾਨ ਵੀ ਸੀ, ਜਿਸ ਨੂੰ ਵੇਖ ਕੇ ਕਈ ਸੰਗਤਾਂ ਇਹ ਸੋਚ ਰਹੀਆਂ ਸੀ ਵੀ ਇਹ ਕੌਣ ਚਲਾਉਂਦਾ ਹੋਊ। ਜਦੋਂ ਇਹ ਗੱਲ ਗੁਰੂ ਸਾਹਿਬ ਕੋਲ ਪਹੁੰਚੀ, ਫਿਰ ਇਤਿਹਾਸਕਾਰ ਦੱਸਦੇ ਹਨ ਗੁਰੂ ਸਾਹਿਬ ਆਪ ਆਏ ਉਸ ਨੌ ਟੰਕੀ ਕਮਾਨ ਨੂੰ ਚਲਾਉਣ ਲਈ। ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਗੁਰੂ ਸਾਹਿਬ ਪੂਰੀ ਤਰ੍ਹਾਂ ਠੀਕ ਨਹੀਂ ਸਨ। ਹੁਣ ਸੰਗਤਾਂ ਨੇ ਗੁਰੂ ਸਾਹਿਬ ਨੂੰ ਮਨਾ ਵੀ ਕੀਤਾ ਹੋਣਾ, ਕਿਉਂਕਿ ਗੁਰੂ ਸਾਹਿਬ ਦੇ ਜ਼ਖਮ ਬਾਰੇ ਸੰਗਤਾਂ ਨੂੰ ਪਤਾ ਸੀਗਾ, ਹੱਥ ਵੀ ਜੋੜੇ ਹੋਣੇ, ਪਰ ਗੁਰੂ ਸਾਹਿਬ ਯੋਧੇ ਜਰਨੈਲ ਸੀਗੇ। ਇਤਿਹਾਸਕਾਰ ਦੱਸਦੇ ਨੇ ਜਦੋਂ ਗੁਰੂ ਸਾਹਿਬ ਉਹ ਨੌਟੰਕੀ ਕਮਾਨ ਤੇ ਚਿੱਲਾ ਚੜਾਉਣ ਲੱਗੇ ਤਾਂ ਉਹਨਾਂ ਦਾ ਜਿਹੜਾ ਉਹ ਫੱਟ ਸੀ, ਉਹ ਟਾਂਕੇ ਲੱਗੇ ਹੋਏ ਸੀਗੇ, ਉਹ ਖੁੱਲ ਗਏ। ਖੂਨੋਂ ਖੂਨ ਹੋ ਗਈ ਧਰਤੀ ਗੁਰੂ ਸਾਹਿਬ ਜਿੱਥੇ ਖੜੇ ਸੀਗੇ। ਤਾਂ ਫਿਰ ਡਾਕਟਰ ਨੂੰ ਬੁਲਾਇਆ ਜਾਂਦਾ, ਪਰ ਗੁਰੂ ਸਾਹਿਬ ਨੇ ਉਸ ਟਾਈਮ ਮਨਾ ਕਰ ਦਿੱਤਾ ਵੀ ਹੁਣ ਇਹ ਫੱਟ ਨਹੀਂ ਸਿਉਂਤਾ ਜਾਏਗਾ, ਹੁਣ ਇਹ ਸਰੀਰ ਛੱਡਣ ਦਾ ਵੇਲਾ ਆ ਗਿਆ। ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ ਸੰਗਤਾਂ ਨੇ, ਪਰ ਇਤਿਹਾਸਕਾਰ ਦੱਸਦੇ ਹਨ ਗੁਰੂ ਸਾਹਿਬ ਨੇ ਫਿਰ ਉਹ ਫੱਟ ਨੂੰ ਕਿਸੇ ਨੂੰ ਹੱਥ ਲਾਉਣ ਨਹੀਂ ਦਿੱਤਾ। ਖੂਨ ਨਾਲ ਚੋਂਦੇ ਉਸ ਫੱਟ ਤੇ ਗੁਰੂ ਸਾਹਿਬ ਨੇ ਆਪਣੇ ਹੱਥੀਂ ਇੱਕ ਕਮਰ ਕੱਸਾ ਬੰਨ੍ਹ ਲਿਆ। ਸੰਗਤਾਂ ਨੂੰ ਫਿਰ ਹੁਕਮ ਦਿੱਤਾ ਕਿ ਚੰਦਨ ਦੀ ਲੱਕੜ ਲਿਆਓ। ਸੰਗਤਾਂ ਨੂੰ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ ਗੁਰੂ ਸਾਹਿਬ ਨੇ। ਜਦੋਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਇਹ ਦੱਸਿਆ ਕਿ ਹੁਣ ਸਰੀਰ ਛੱਡਣ ਦਾ ਵੇਲਾ ਆ ਗਿਆ ਹੈ, ਤਾਂ ਇਤਿਹਾਸਕਾਰ ਦੱਸਦੇ ਹਨ ਸਿੱਖ ਫਿਰ ਉੱਥੇ ਰੋਣ ਲੱਗ ਗਏ। ਕਹਿੰਦੇ ਫਿਰ ਅਸੀਂ ਕਿਵੇਂ ਰਹਾਂਗੇ ਤੁਹਾਡੇ ਬਿਨਾਂ, ਕਿਹਦੇ ਲੜ ਲਾ ਕੇ ਜਾ ਰਹੇ ਹੋ ਸਾਨੂੰ? ਪਹਿਲੇ ਗੁਰੂ ਸਾਹਿਬ ਜਦੋਂ ਚੋਲਾ ਛੱਡਦੇ ਸੀ ਤਾਂ ਉਹ ਕਿਸੇ ਹੋਰ ਨੂੰ ਗੁਰਿਆਈ ਦੇ ਕੇ ਜਾਂਦੇ ਸੀ, ਤੁਸੀਂ ਸਾਨੂੰ ਕਿਹਦੇ ਹਵਾਲੇ ਕਰਕੇ ਜਾ ਰਹੇ ਹੋ? ਤਾਂ ਗੁਰੂ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਅਕਾਲ ਪੁਰਖ ਦੇ ਹਵਾਲੇ ਕਰਕੇ ਜਾ ਰਹੇ ਹਾਂ। ਅਸੀਂ ਜਿਸ ਦੇ ਤੁਹਾਨੂੰ ਹਵਾਲੇ ਕਰਕੇ ਜਾ ਰਹੇ ਹਾਂ ਉਹ ਜੁਗੋ ਜੁਗ ਅਟਲ ਹੋਵੇਗਾ। ਇਤਿਹਾਸਕਾਰ ਦੱਸਦੇ ਹਨ ਕਿ ਗੁਰੂ ਸਾਹਿਬ ਨੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ, ਗੁਰਬਾਣੀ ਦਾ ਪਾਠ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਕਿ ਅੱਜ ਤੋਂ ਤੁਹਾਡੇ ਤੇ ਸਾਡੇ ਇਹੀ ਗੁਰੂ ਹਨ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਤਿਹਾਸਕਾਰ ਇਹ ਦੱਸਦੇ ਹਨ ਫਿਰ ਗੁਰੂ ਸਾਹਿਬ ਚੌਂਕੜਾ ਮਾਰ ਕੇ ਸੰਗਤ ਵਿੱਚ ਬੈਠ ਗਏ। ਇਤਿਹਾਸਕਾਰ ਇਹ ਵੀ ਦੱਸਦੇ ਹਨ ਕਿ ਗੁਰੂ ਸਾਹਿਬ ਨੇ ਉਸ ਦਿਨ ਨੀਲਾ ਚੋਲਾ ਪਾਇਆ ਹੋਇਆ ਸੀ, ਪੀਲਾ ਕਮਰ ਕੱਸਾ ਲਾਇਆ ਹੋਇਆ ਸੀ, ਉੱਚੀ ਦਸਤਾਰ ਉੱਤੇ ਕਲਗੀ ਸਜਾਈ ਹੋਈ ਸੀ। ਗੁਰੂ ਸਾਹਿਬ ਸੰਗਤਾਂ ਨੂੰ ਉਪਦੇਸ਼ ਦੇ ਰਹੇ ਨੇ ਕਿ ਗੁਰਬਾਣੀ ਦੇ ਲੜ ਲੱਗ ਕੇ ਰਹਿਣਾ ਹੈ, ਸ਼ਸਤਰਾਂ ਦਾ ਅਭਿਆਸ ਕਰਨਾ ਹੈ, ਸਿੱਖ ਇਤਿਹਾਸ ਪੜ੍ਹਨਾ ਹੈ, ਪੰਜ ਪਿਆਰਿਆਂ ਦੇ ਹੁਕਮ ਨੂੰ ਹੀ ਸਾਡਾ ਹੁਕਮ ਮੰਨਣਾ ਹੈ। ਇੱਧਰ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਸੀ ਤੇ ਦੂਜੇ ਪਾਸੇ ਚੰਦਨ ਦੀ ਚਿਖਾ ਤਿਆਰ ਹੋ ਰਹੀ ਸੀ। ਉਪਦੇਸ਼ ਦਿੰਦਿਆਂ ਦਿੰਦਿਆਂ ਅੱਧੀ ਰਾਤ ਹੋ ਗਈ। ਗੁਰੂ ਸਾਹਿਬ ਫਿਰ ਉੱਠੇ, ਆਪਣੇ ਕਮਰ ਕੱਸੇ 'ਚ ਕਿਰਪਾਨ ਪਾ ਲਈ, ਮੋਢੇ ਤੇ ਕਮਾਨ ਟੰਗ ਲਈ, ਤੀਰਾਂ ਦਾ ਭੱਥਾ ਸਜਾ ਲਿਆ। ਇੱਕ ਹੱਥ 'ਚ ਗੁਰੂ ਸਾਹਿਬ ਨੇ ਤੁਫੰਗ ਫੜਿਆ ਹੋਇਆ ਸੀ, ਮਤਲਬ ਬੰਦੂਕ ਫੜੀ ਹੋਈ ਸੀ। ਸ਼ਸਤਰਾਂ ਨਾਲ ਤਿਆਰ ਬਰ ਤਿਆਰ ਹੋ ਕੇ ਗੁਰੂ ਸਾਹਿਬ ਚਿਖਾ ਵੱਲ ਨੂੰ ਵਧਣ ਲੱਗੇ। ਇਤਿਹਾਸਕਾਰ ਲਿਖਦੇ ਹਨ, ਰੁਕ ਕੇ ਗੁਰੂ ਸਾਹਿਬ ਨੇ ਆਪਣੀ ਸਾਰੀ ਸੰਗਤ ਨੂੰ ਰੁਕ ਕੇ ਫਤਿਹ ਬੁਲਾਈ। ਸਾਰੀ ਦੁਨੀਆ ਤੋਂ ਨਿਆਰਾ ਪੰਥ ਸਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਅਕਾਲ ਪੁਰਖ ਕੋਲ ਜਾ ਬਿਰਾਜੇ। ਹੁਣ ਇਤਿਹਾਸਕਾਰ ਅਲੱਗ-ਅਲੱਗ ਤਰ੍ਹਾਂ ਦੀ ਰਾਏ ਲਿਖਦੇ ਹਨ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੇ। ਕਈ ਇਤਿਹਾਸਕਾਰ ਲਿਖਦੇ ਹਨ ਕਿ ਚੰਦਨ ਦੀ 9 ਮਣ ਲੱਕੜੀ ਤਿਆਰ ਕੀਤੀ ਗਈ, ਉਸ ਦੇ ਚਫੇਰੇ ਕਨਾਤਾਂ ਕਰ ਦਿੱਤੀਆਂ ਸੀ। ਹੁਣ ਕਈ ਇਤਿਹਾਸਕਾਰ ਇਹ ਲਿਖਦੇ ਹਨ ਕਿ ਗੁਰੂ ਸਾਹਿਬ ਨੇ ਸਾਰੀ ਸੰਗਤ ਨੂੰ ਜਾਣ ਲਈ ਕਹਿ ਦਿੱਤਾ ਸੀ, ਸਿਰਫ ਇੱਕ ਸੇਵਾਦਾਰ ਭਾਈ ਸੰਤੋਖ ਸਿੰਘ ਨੂੰ ਆਪਣੇ ਕੋਲ ਰੱਖਿਆ ਸੀ ਤੇ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਸਾਡੀ ਚਿਖਾ ਨਾ ਫਰੋਲੀ ਜਾਵੇ ਸਾਡੇ ਜਾਣ ਤੋਂ ਬਾਅਦ, ਤੇ ਇਸ ਜਗ੍ਹਾ ਤੇ ਕੋਈ ਵੀ ਮੜੀ ਜਾਂ ਸਥਾਨ ਨਾ ਬਣਾਇਆ ਜਾਵੇ, ਜੋ ਵੀ ਪੈਸਾ ਆਊਗਾ ਉਸ ਨੂੰ ਸੰਗਤ ਤੇ ਹੀ ਲਾਇਆ ਜਾਵੇ। ਪਰ ਕਈ ਇਤਿਹਾਸਕਾਰ ਲਿਖਦੇ ਨੇ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਜਦੋਂ ਉਹਨਾਂ ਦੀ ਚਿਖਾ ਫਰੋਲੀ ਗਈ ਤਾਂ ਗੁਰੂ ਸਾਹਿਬ ਦੀ ਇੱਕ ਛੋਟੀ ਕਿਰਪਾਨ ਮਿਲੀ, ਜੋ ਅੱਜ ਵੀ ਹਜੂਰ ਸਾਹਿਬ ਵਿਖੇ ਸ਼ੋਭਾਇਮਾਨ ਹੈ। ਹੁਣ ਇੱਥੇ ਕਈ ਗੱਲਾਂ ਹੋਰ ਵੀ ਲਿਖੀਆਂ ਨੇ ਕਈ ਇਤਿਹਾਸਕਾਰਾਂ ਵੱਲੋਂ, ਜੋ ਕਿ ਇੱਕ ਚਮਤਕਾਰ ਵੱਲ ਇਸ਼ਾਰਾ ਕਰਦੀਆਂ ਨੇ। ਹੁਣ ਕਈ ਇਤਿਹਾਸਕਾਰ ਇਹ ਵੀ ਲਿਖਦੇ ਹਨ, ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਤਬੇਲੇ ਵਿੱਚੋਂ ਇੱਕ ਸੇਵਾਦਾਰ ਸੰਗਤ ਕੋਲ ਆਉਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਗੁਰੂ ਸਾਹਿਬ ਦਾ ਸੋਨੇ ਦੀ ਕਾਠੀ ਵਾਲਾ ਕੁਮੈਤ ਘੋੜਾ ਤਬੇਲੇ ਵਿੱਚ ਨਹੀਂ ਹੈ। ਉਸ ਤੋਂ ਬਾਅਦ ਇੱਕ ਸੰਨਿਆਸੀ ਸਾਧੂ ਆਉਂਦਾ ਹੈ ਤੇ ਸੰਗਤ ਨੂੰ ਪੁੱਛਦਾ ਹੈ, ਤੁਸੀਂ ਕਿਉਂ ਭਾਵੁਕ ਹੋ ਰਹੇ ਹੋ? ਜਦੋਂ ਉਹਨਾਂ ਨੇ ਉਸ ਸਾਧੂ ਨੂੰ ਦੱਸਿਆ ਕਿ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਜਾ ਚੁੱਕੇ ਨੇ। ਇਤਿਹਾਸਕਾਰ ਫਿਰ ਦੱਸਦੇ ਨੇ, ਜਦੋਂ ਉਹ ਸਾਧੂ ਨੇ ਇਹ ਸੁਣਿਆ ਤਾਂ ਉਸਨੇ ਕਿਹਾ ਕਿ ਗੁਰੂ ਸਾਹਿਬ ਤਾਂ ਹੁਣ ਮੈਨੂੰ ਰਸਤੇ ਵਿੱਚ ਮਿਲੇ ਨੇ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ, ਤਾਂ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਸ਼ਿਕਾਰ ਖੇਡਣ ਜਾ ਰਿਹਾ ਹਾਂ। ਇਸ ਤਰ੍ਹਾਂ ਦੀਆਂ ਕਈ ਗੱਲਾਂ ਇਤਿਹਾਸਕਾਰਾਂ ਨੇ ਲਿਖੀਆਂ ਨੇ। ਹੁਣ ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਇਹ ਮਨ ਘੜਤ ਗੱਲਾਂ ਨੇ, ਵੀ ਆਪਣੀਆਂ ਭਾਵਨਾਵਾਂ ਨਾਲ ਹੀ ਇਤਿਹਾਸਕਾਰਾਂ ਨੇ ਇਹ ਗੱਲਾਂ ਬਣਾ ਲਈਆਂ ਗਈਆਂ। ਕੀ ਸੱਚ ਆ, ਕੀ ਝੂਠ ਆ, ਇਹ ਗੁਰੂ ਸਾਹਿਬ ਆਪ ਹੀ ਜਾਣਦੇ ਨੇ, ਇਸ ਉੱਤੇ ਕੋਈ ਟਿੱਪਣੀ ਨਹੀਂ ਕਰਾਂਗੇ। ਪੂਰੀ ਮਾਨਵਤਾ ਦੇ ਗੁਰੂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਕੇ 41 ਸਾਲ 9 ਮਹੀਨੇ 15 ਦਿਨਾਂ ਦਾ ਜੀਵਨ ਭੋਗ ਕੇ ਅਕਾਲ ਪੁਰਖ ਦੇ ਗੋਦ ਵਿੱਚ ਜਾ ਬਿਰਾਜੇ। ਗੁਰੂ ਗੋਬਿੰਦ ਸਿੰਘ ਜੀ ਨੇ 32 ਸਾਲ 10 ਮਹੀਨੇ 26 ਦਿਨ ਗੁਰਿਆਈ ਕੀਤੀ। ਇਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦਾ ਇਤਿਹਾਸ। ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਸੁਮੱਤ ਬਖਸ਼ਣ ਤੇ ਮਾਫ ਕਰਨ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।